ਗਣਤੰਤਰ ਦਿਵਸ ਪ੍ਰੋਗਰਾਮ ਜੋ ਕਿ ਇਸ ਵਾਰ ਕਰਤੱਵਯ ਪਥ ਨਵੀਂ ਦਿੱਲੀ ਵਿਖੇ ਆਯੋਜਿਤ ਹੋਇਆ ਹੈ, ਉਸ ਵਿੱਚ ਘਰੋਟਾ ਦਾ ਇੱਕ ਨੌਜਵਾਨ ਨਿਸ਼ਾਂਤ ਤਲੋਤਰਾ ਵੀ ਭਾਗ ਲੈ ਕੇ ਵਾਪਸ ਪਰਤਿਆ ਹੈ। ਉਸ ਦਾ ਵੱਖ-ਵੱਖ ਸੰਸਥਾਵਾਂ ਨੇ ਸਵਾਗਤ ਕੀਤਾ ਹੈ। ਦੱਸ ਦਈਏ ਕਿ ਉਸਨੇ ਪੰਜਾਬ ਦੇ ਲੋਕ ਨਾਚ ਭੰਗੜਾ ਵਿੱਚ ਭਾਗ ਲਿਆ ਸੀ। ਆਓ ਕਰਦੇ ਹਾਂ ਗੱਲਬਾਤ ਉਸ ਦੇ ਨਾਲ ਅਤੇ ਸੁਣਦੇ ਹਾਂ ਉਸ ਤੋਂ ਪੂਰੀ ਜਾਣਕਾਰੀ।
ਦਿਵਸ ਛੱਬੀ ਜਨਵਰੀ ਇਸ ਵਾਰ ਕਰਤੱਵਯ ਪਥ ਨਵੀਂ ਦਿੱਲੀ ਵਿੱਚ ਪਰਫੋਰਮ ਹੋਇਆ ਹੈ, ਜਿਸ ਵਿੱਚ ਪੰਜਾਬ ਦੀ ਝਾਂਕੀ ਭੰਗੜਾ, ਪੰਜਾਬ ਦਾ ਲੋਕ ਨਾਚ ਪੰਜਾਬੀ ਭੰਗੜਾ, ਉਸ ਵਿੱਚ ਪੰਜਾਬ ਦੇ ਇੱਕ ਸੌ ਸੱਠ ਆਰਟਿਸਟ ਪਰਫੋਰਮ ਕਰਕੇ ਆਏ ਨੇ। ਉਹਨਾਂ ਵਿੱਚੋਂ ਇੱਕ ਆਰਟਿਸਟ ਮੈਂ ਵੀ ਹਾਂ। ਮੇਰਾ ਨਾਮ ਨਿਸ਼ਾਂਤ ਤਲੋਤਰਾ ਹੈ। ਮੈਂ ਪਠਾਨਕੋਟ ਦੇ ਜ਼ਿਲ੍ਹੇ ਇੱਕ ਛੋਟੇ ਜਿਹੇ ਪਿੰਡ ਘਰੋਟਾ ਦਾ ਰਹਿਣ ਵਾਲਾ ਹਾਂ। ਇਸ ਪ- ਇਸ ਪੰਜਾਬ ਦੀ ਝਾਂਕੀ ਤੋਂ ਇਲਾਵਾ ਹੋਰ ਵੀ ਕਈ ਝਾਂਕੀਆਂ ਪਰਫੋਰਮ ਹੋਈਆਂ ਹਨ, ਜਿਸ ਵਿੱਚ ਪੰਤਾਲੀ ਡਾਂਸ ਸਨ ਅਤੇ ਉਸ ਪੰਤਾਲੀ ਡਾਂਸ ਦੇ ਵਿੱਚੋਂ ਹੋਰ ਵੀ ਕਈ ਸਟੇਟ ਦੇ ਪੰਜ ਹਜ਼ਾਰ ਆਰਟਿਸਟ ਪਰਫੋਰਮ ਕਰਕੇ ਆਏ ਹਨ, ਜੋ ਕਿ ਸਾਨੂੰ ਇਸ ਰਾ- ਦੇਸ਼ ਦੇ ਰਾਸ਼ਟਰਪਤੀ, ਪ੍ਰਧਾਨ ਮੰਤਰੀ ਸ ਦੋਨਾਂ ਨੇ ਸਾਨੂੰ ਜਗ੍ਹਾ 'ਤੇ ਪਹੁੰਚਣ ਦਾ ਮੌਕਾ ਮਿਲਿਆ, ਜੋ ਕਿ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ, ਮੇਰੇ ਪਰਿਵਾਰ ਲਈ ਬਹੁਤ ਮਾਣ ਦੀ ਗੱਲ ਹੈ, ਮੇਰੇ ਪਿੰਡ ਲਈ ਮਾਣ ਦੀ ਗੱਲ ਹੈ। ਮਿਨਿਸਟਰੀ ਆਫ ਕਲਚਰ ਵੱਲੋਂ ਸਾਨੂੰ ਇਨਵਾਈਟ ਕੀਤਾ ਗਿਆ ਸੀ, ਜਿਸ ਦੌਰਾਨ ਇੱਕ ਮਹੀਨੇ ਦੀ ਸਾਡੀ ਰਿਹਰਸਲ ਹੋਈ ਅਤੇ ਆਪਣਾ ਭੰਗੜਾ ਆਪਾਂ ਉੱਥੇ ਬਹੁਤ ਵਧੀਆ ਢੰਗ ਨਾਲ ਪਰਫੋਰਮ ਕੀਤਾ। ਮੈਂ ਪਿੰਡ ਘਰੋਟਾ ਦਾ ਰਹਿਣ ਵਾਲਾ ਹਾਂ। ਮੇਰੇ ਫਾਦਰ ਸਾਹਿਬ ਦਾ ਨਾਮ ਜਤਿੰਦਰ ਕੁਮਾਰ ਹੈ। ਮੇਰਾ ਨਾਮ ਨਿਸ਼ਾਂਤ ਤਲੋਤਰਾ ਹੈ। ਮੈਂ ਦਇਆਨੰਦ ਇੰਟਰਨੈਸ਼ਨਲ ਪਬਲਿਕ ਸਕੂਲ ਨਾਲਾ ਘਰੋਟਾ ਵਿੱਚ ਪੜ੍ਹਦਾ ਹਾਂ ਅਤੇ ਮੈਂ ਇਸ ਟਾਈਮ ਪਲੱਸ ਟੂ ਕਰ ਰਿਹਾ ਹਾਂ। ਹੋਬੀ ਹੈ ਅਤੇ ਮੈਂ ਇਸ ਨੂੰ ਪੜ੍ਹਾਈ ਦੇ ਦੌਰਾਨ ਡੇਲੀ ਦੋ ਘੰਟੇ ਰਿਹਰਸਲ ਕਰਦਾ ਹਾਂ। ਆਪਣੇ ਰਿਪਬਲਿਕ ਡੇ ਗਣਤੰਤਰ ਦਿਵਸ ਵਿੱਚ ਜਾਣ ਦਾ ਮੌਕਾ ਮਿਲਿਆ ਹੈ, ਜੋ ਕਿ ਮੇਰੇ ਲਈ, ਮੇਰੇ ਪਰਿਵਾਰ ਲਈ, ਮੇਰੇ ਪਿੰਡ ਲਈ ਬਹੁਤ ਮਾਣ ਵਾਲੀ ਗੱਲ ਹੈ। ਜਨਵਰੀ ਗਣਤੰਤਰ ਦਿਵਸ ਦਿੱਲੀ ਵਿੱਚ ਜਾਣ ਦਾ ਮੈਨੂੰ ਮੌਕਾ ਮਿਲਿਆ, ਇਹ ਮੇਰੇ ਲਈ ਬਹੁਤ ਮਾਣ ਦੀ ਗੱਲ ਹੈ ਅਤੇ ਮੈਂ ਭੰਗੜੇ ਦੇ ਮੈਂ ਭੰਗੜੇ ਦੇ ਇਸ ਮੁਕਾਮ ਤੱਕ ਪਹੁੰਚਣਾ ਚਾਹੁੰਦਾ ਹਾਂ ਕਿ ਜੋ ਕਿ ਮੇ ਜੋ ਕਿ ਮੇਰੇ ਪਰਿਵਾਰ ਅਤੇ ਮੇਰੇ ਪਿੰਡ ਲਈ ਬਹੁਤ ਵੱਡੀ ਮਾਣ ਦੀ ਗੱਲ
ਤੋਂ ਹੀ ਇਹਨੂੰ ਇਹ ਭੰਗੜੇ ਦੀ ਲਗਨ ਹੈਗੀ ਸੀ ਔਰ ਅਸੀਂ ਇਹਨੂੰ ਵੀ ਨਾਲ ਪੜ੍ਹਾਈ ਦੇ ਨਾਲ ਇਹਨੂੰ ਇਹ ਚੀਜ਼ ਸਪੋਰਟ ਕਰਦੇ ਰਹੇ ਔਰ ਬਹੁਤ ਵਧੀਆ ਇਹਨੇ ਪੜ੍ਹਾਈ ਦੇ ਨਾਲ ਨਾਲ ਇਹ ਚੀਜ਼ ਨੂੰ ਵੀ ਵਧੀਆ ਵਧੀਆ ਤਰੀਕੇ ਨਾਲ ਬਣਾਇਆ। ਔਰ ਸਭ ਤੋਂ ਵੱਡੀ ਦੀ ਖੁਸ਼ੀ ਦੀ ਗੱਲ ਇਹ ਸੀਗੀ ਕਿ ਛੱਬੀ ਜਨਵਰੀ ਦੀ ਪਰੇਡ ਵਿੱਚ ਇਹਦੀ ਸਿਲੈਕਸ਼ਨ ਹੋਈ ਔਰ ਉੱਥੇ ਜਾ ਕੇ ਇਹਨੇ ਪ੍ਰਦਰਸ਼ਨ ਕੀਤਾ ਔਰ ਬਹੁਤ ਮਾਣ ਵਾਲੀ ਸਾਡੀ ਤੇ ਗੱਲ ਹੈਗੀ ਕਿ ਬੱਚਾ ਸਾਡਾ ਉੱਥੇ ਤੱਕ ਪੁੱਜਿਆ। ਔਰ ਪੜ੍ਹਾਈ ਦੇ ਨਾਲ ਨਾਲ ਇਹ ਚੀਜ਼ ਅਸੀਂ ਵੀ ਇਹਨੂੰ ਸਪੋਰਟ ਕਰਦਾ ਰਹਾਂਗੇ ਔਰ ਇਹ ਹਾਂ ਅਸੀਂ ਚਾਹੁੰਦੇ ਹਾਂ ਕਿ ਇਹ ਇਹ ਤੋਂ ਵੀ ਜ਼ਿਆਦਾ ਵਧੀਆ ਕਰੇ ਔਰ ਪਿੰਡ ਦਾ ਨਾਂ ਰੋਸ਼ਨ ਕਰੇ।